ਮੁੱਖ ਮੰਤਰੀ ਸਾਹਿਬ ਜੂਠਾ ਪਾਣੀ ਕਹਿੰਦੇ ਦਸਤਾਰ ਤੇ ਪਾਉਂਦੇ ਆ, ਤਾਂ ਉਸ ਦੇ ਉੱਤੇ ਕੀ ਦੇਖਦੇ ਹੋ, ਇਹ ਸਹੀ ਹੈ?
ਜੀ। ਬਿਲਕੁਲ ਗਲਤ ਹੈ। ਮੈਂ ਤਾਂ ਉਦੋਂ ਵੀ ਬਿਆਨ ਦਿੱਤਾ ਸੀ ਤੇ ਆਪ ਵਾਲਿਆਂ ਨੂੰ ਬੜੀਆਂ ਮਿਰਚਾਂ ਲੱਗੀਆਂ।
ਹੂੰ।
ਦੇਖੋ, ਇੱਕ ਮੈਂ ਤੁਹਾਨੂੰ ਗੱਲ ਕਹਿ ਦਿਆਂ, ਕਿਸੇ ਨੂੰ ਸੁਣਨ ਚ ਭੈੜੀ ਜ਼ਰੂਰ ਲੱਗੂਗੀ। ਪਹਿਲਾਂ ਲੋਕਾਂ ਦੇ ਵਿੱਚ ਆਏਂ ਹੁੰਦਾ ਸੀ ਕਿ ਪਾਰਟੀ ਦੇ ਵਰਕਰ ਹੁੰਦੇ ਸੀ, ਪਾਰਟੀ ਦੇ ਸਮਰਥਕ ਹੁੰਦੇ ਸੀ।
ਹੂੰ। ਹੂੰ।
ਜੇ ਸ਼੍ਰੋਮਣੀ Akali ਦਲ ਦਾ ਕੋਈ ਸਮਰਥਕ ਸੀ, ਉਹ ਵਿਚਾਰਧਾਰਾ ਨਾਲ ਸਾਂਝ ਰੱਖਦਾ ਸੀ।
ਬਿਲਕੁਲ।
ਇਹ ਜਦੋਂ ਦੇ ਝਾੜੂ ਵਾਲੇ ਆ, ਇਹਨਾਂ ਦੀਆਂ ਭੇਡਾਂ ਹੁੰਦੀਆਂ ਨੇ ਤੇ ਇਹਨਾਂ ਦੇ ਜਿਹੜੇ ਬਲਾਈਂਡ ਫਾਲੋਅਰਸ ਆ ਨਾ, ਇਹਨਾਂ ਨੂੰ ਇਸ ਗੱਲ ਦੇ ਮਿਰਚਾਂ ਬੜੀਆਂ ਲੱਗਦੀਆਂ।
ਹੂੰ। ਬਿਲਕੁਲ, ਰਾਜਾ ਵੜਿੰਗ ਜੀ ਨੇ ਇਲੈਕਸ਼ਨ ਆਫ ਪਾਰਲੀਮੈਂਟ ਦੇ ਇਲੈਕਸ਼ਨ ਜਿੱਤ ਲਿਆ ਲੁਧਿਆਣੇ ਤੋਂ, ਤਾਂ ਹੁਣ ਬਾਈ ਇਲੈਕਸ਼ਨ ਵੀ ਜਲਦੀ ਹੋ ਜਾਣਾ ਗਿੱਦੜਬਾਹਾ ਦੇ ਵਿੱਚ।
ਹੂੰ। ਛੇ ਮਹੀਨਿਆਂ ਦੇ ਅੰਦਰ।
ਬਿਲਕੁਲ।
ਹਜੇ ਅਸਤੀਫਾ ਦਿੱਤਾ ਨਹੀਂ ਜਿੱਤਣ ਦਿੱਤਾ।
ਅਸਤੀਫਾ ਥੋੜੇ ਦਿਨਾਂ 'ਚ ਹੀ ਹੋ ਜਾਣਾ। ਤਾਂ ਬਿਲਕੁਲ, ਤਾਂ ਕੀ ਲੱਗਦਾ ਢਿੱਲੋਂ ਪਰਿਵਾਰ ਦੇ ਵਿੱਚੋਂ ਕੌਣ ਆ ਰਿਹਾ?
ਤਾਇਆ ਜੀ ਯਾਰ, ਕਿ ਮੁਹੰਮਦ ਸਦੀਕ ਵਾਂਗੂ ਪੰਜ ਸਾਲ ਸੌਂ ਕੇ ਹੀ ਗੁਜ਼ਾਰ ਦੇਣਗੇ, ਬਿਨਾਂ ਕੋਈ ਐਕਟੀਵਿਟੀ ਕਰਕੇ ਗੁਜ਼ਾਰ ਦੇਣਗੇ? ਦੇਖਣਾ ਇਹ ਬਣਦਾ।
ਹੂੰ।
ਜਿਤਾ ਤਾਂ ਜੋ ਵੀ ਹੋਇਆ, ਵੱਧ ਵੋਟਾਂ ਤੇ ਜਿੱਤ ਗਏ, ਥੋੜੀਆਂ ਤੇ ਜਿੱਤ ਗਏ, ਹੁਣ ਦੇਖਣਾ ਇਹ ਬਣਦਾ ਅੱਗੇ ਜਾ ਕੇ ਕਰਨਗੇ ਕੀ, ਕਿਉਂਕਿ ਇਹਨਾਂ ਨੂੰ ਬਹੁਤ ਐਕਸਾਈਟਮੈਂਟ ਨਾਲ, ਬੜੇ ਚਾਅ ਦੇ ਨਾਲ ਬਹੁਤ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਪਾਰਟੀ ਬਾਜ਼ੀ ਤੋਂ ਉੱਤੇ ਹਟ ਕੇ ਵੋਟਾਂ ਪਾਈਆਂ।
ਬਿਲਕੁਲ।
ਹੁਣ ਇਹ ਦੇਖਦੇ ਹਾਂ ਕਿ ਆਪਦੀਆਂ ਜਿਹੜੇ ਲੋਕਾਂ ਨੇ ਉਮੀਦਾਂ ਲਾਈਆਂ ਨੇ ਤੇ ਖਰੇ ਉਤਰਨਗੇ ਕਿ ਨਹੀਂ। ਮੈਨੂੰ ਕੋਈ ਉਮੀਦ ਨਹੀਂ।
ਹੂੰ।
ਪੰਜਾਬੀ ਅੱਜ ਦੀ ਘੜੀ ਕਨਫਿਊਜ਼ ਹੋਇਆ ਪਿਆ।
ਹੂੰ।
ਇੱਕ ਪਾਸੇ ਤਾਂ ਆਪਾਂ ਅੰਮ੍ਰਿਤਪਾਲ ਨੂੰ ਜਿਤਾ ਕੇ, ਭਾਈ ਸਰਬਜੀਤ ਸਿੰਘ ਨੂੰ ਜਿਤਾ ਕੇ ਪੰਥਕ ਆ, ਤੇ ਉਸੇ ਪਾਸੇ ਚਾਰ ਜੂਨ ਨੂੰ ਰਿਜ਼ਲਟ ਲਿਆ ਕੇ ਇਹਨਾਂ ਨੇ ਕਾਂਗਰਸ ਨੂੰ ਅੰਮ੍ਰਿਤਸਰ ਦੇ ਅੰਦਰੋਂ ਜਿਤਾਤਾ।
ਹੂੰ।
ਇੱਕ ਪਾਸੇ ਤਾਂ ਆਪਾਂ ਪੰਥਕ ਆ ਖਡੂਰ ਸਾਹਿਬ ਜਿੱਤ ਕੇ, ਇੱਕ ਪਾਸੇ ਪੰਥਕ ਆਪਾਂ ਫਰੀਦਕੋਟ ਜਿੱਤ ਕੇ, ਦੂਜੇ ਪਾਸੇ ਕਾਂਗਰਸ ਪਾਰਟੀ ਨੂੰ ਇਹਨਾਂ ਨੇ ਅੰਮ੍ਰਿਤਸਰੋਂ ਜਿਤਾਇਆ। ਤਾਂ
ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live। ਇਸ ਟਾਈਮ ਅਸੀਂ ਗਿੱਦੜਬਾਹਾ ਦੇ ਵਿੱਚ ਹਾਂ, ਜਿੱਥੇ ਕਿ ਢਿੱਲੋਂ ਪਰਿਵਾਰ ਦੀ ਸਿਆਸਤ ਬਹੁਤ ਡੂੰਘੀ ਹੈ। ਤੇ ਇੱਕ ਜਿਹੜਾ ਪਰਿਵਾਰ ਹੈ, ਉਹ ਸਿੱਧੇ ਜਿਹੜੇ ਰਿਸ਼ਤੇਦਾਰ ਭਾਈਚਾਰਾ ਕਿਹਾ ਜਾਂਦਾ ਹੈ ਕਿ ਵੱਡਾ ਇੱਕ ਗਹਿਰਾ ਨਾਤਾ ਜਿਹੜਾ ਉਹ ਬਾਦਲ ਪਰਿਵਾਰ ਨਾਲ ਮੰਨਿਆ ਜਾਂਦਾ। ਤੇ ਅੱਜ ਮੇਰੇ ਨਾਲ ਅਭੈ ਢਿੱਲੋਂ ਨੇ, ਅਭੈ ਢਿੱਲੋਂ ਤੋਂ ਜਾਣਾਂਗੇ ਕਿ ਆਉਣ ਵਾਲੇ ਲੋਕ ਸਭਾ ਚੁਣਾਵ ਟੱਪੇ ਨੇ ਤੇ ਅੱਗੇ ਬਾਈ ਇਲੈਕਸ਼ਨ ਜਿਹੜਾ ਗਿੱਦੜਬਾਹਾ ਦਾ ਉਹ ਮੁੜ ਆਉਣ ਵਾਲਾ ਹੈ, ਕਿਉਂਕਿ ਰਾਜਾ ਵੜਿੰਗ ਨੇ ਜਿਹੜੇ ਉਹ ਇੱਥੋਂ ਗਿੱਦੜਬਾਹਾ ਤੋਂ ਐਮਐਲਏ ਸੀ, ਤਾਂ ਹੁਣ ਉਹ ਐਮਪੀ ਬਣ ਕੇ ਜਿਹੜੇ ਪਾਰਲੀਮੈਂਟ ਦੇ ਵਿੱਚ ਚਲੇ ਗਏ ਨੇ, ਉਹ ਲੁਧਿਆਣਾ ਤੋਂ ਨੇ। ਤਾਂ ਇੱਥੋਂ ਉਹਨਾਂ ਨੂੰ ਅਸਤੀਫਾ ਦੇਣਾ ਪੈਣਾ। ਅੱਜ ਉਸ ਦੇ ਉੱਤੇ ਚਰਚਾ ਕਰਾਂਗੇ। ਅਭੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਅੱਜ ਤੁਸੀਂ ਆਪਾਂ ਮਿਲੇ ਆ, ਪਹਿਲਾਂ ਤਾਂ ਬਹੁਤ ਵਧੀਆ ਗੱਲ ਹੈ ਕਿ ਅੱਜ ਗਿੱਦੜਬਾਹੇ ਤੇ ਚਰਚਾ ਕਰਨ ਲਈ।
ਚਲੋ।
ਸਰ, ਅੱਜ ਗਿੱਦੜਬਾਹੇ ਤੇ ਚਰਚਾ ਹੈ, ਲੋਕ ਸਭਾ ਚੋਣਾਂ ਦੇ ਵਿੱਚ ਲਗਾਤਾਰ ਗੱਲ ਹੁੰਦੀ ਸੀ ਕਿ ਤੇਰਾਂ ਜ਼ੀਰੋ, ਮੁੱਖ ਮੰਤਰੀ ਜੀ ਲਗਾਤਾਰ ਜਿੱਥੇ ਜਾਂਦੇ ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ, ਜਾਂ ਫਿਰ ਇੱਕ ਗੱਲ ਕਰਦੇ ਸੀਟ ਫਸ ਗਈ ਬਠਿੰਡੇ ਤੋਂ।
ਰਾਈਟ।
ਤਾਂ ਇਹਨਾਂ ਦੇ ਉੱਤੇ ਕੀ ਮੁੱਖ ਮੰਤਰੀ ਕਹਿਣਾ ਕੀ ਚਾਹੁੰਦੇ ਸੀ?
ਦੇਖੋ ਜੀ, ਮੁੱਖ ਮੰਤਰੀ ਸਾਹਿਬ ਤਮਾਸ਼ਾ ਕਰ ਰਹੇ ਸੀ ਤੇ ਤਮਾਸ਼ਗੀਰਾਂ ਨੂੰ ਜਵਾਬ ਪੰਜਾਬ ਦੇ ਲੋਕਾਂ ਨੇ ਦਿੱਤਾ।
ਹੂੰ
ਇੱਕ ਮੁੱਖ ਮੰਤਰੀ ਦਾ ਕੰਮ ਹੁੰਦਾ ਐਕਸ਼ਨ ਲੈਣਾ ਤੇ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਉਣਾ।
ਬਿਲਕੁਲ।
ਜਿਹੜੀਆਂ ਗੱਲਾਂ ਦੇ ਨਾਲ ਸਰਕਾਰ ਬਣੀ ਆ, ਉਹ ਗੱਲਾਂ ਪੂਰੀਆਂ ਕਰਨੀਆਂ।
ਹੂੰ
ਜਿਹੜੇ ਵਾਅਦੇ ਕਰਕੇ ਸਰਕਾਰ ਬਣੀ, ਅੱਜ ਉਹ ਮੁੱਖ ਮੰਤਰੀ ਬਣੇ ਆ, ਉਹ ਵਾਅਦੇ ਪੂਰੇ ਕਰਨਾ।
ਹੂੰ
ਇਹਨਾਂ ਨੇ ਕੀ ਕੀਤਾ, ਇੱਕ ਹਊਆ ਬਣਾਤਾ ਕਿ ਤੇਰਾਂ ਜ਼ੀਰੋ ਤੇਰਾਂ ਜ਼ੀਰੋ, ਉਹ ਚੋਂ ਦਸ ਹੀ ਘਟੀਆਂ ਨੇ ਤੇ ਤਿੰਨ ਹੀ ਰਹਿ ਗਈਆਂ ਨੇ।
ਹੂੰ
ਇੱਕ ਰੂਲਿੰਗ ਗਵਰਨਮੈਂਟ ਵਾਸਤੇ ਇੱਕ ਪਾਰਟੀ ਜਿਹੜੀ ਸਰਕਾਰ ਅੰਦਰ ਆ, ਤਰਾਨਵੇਂ ਐਮਐਲਏ, ਹੁਣ ਬਾਨਵੇਂ ਰਹਿ ਗਏ, ਉਹ ਸ਼ੀਤਲ ਅੰਗੁਰਾਲ ਗਿਆ। ਬਾਨਵੇਂ ਐਮਐਲਏ ਤੋਂ ਸਿੱਧਾ ਤਿੰਨ ਸੀਟਾਂ ਤੇਰਾਂ ਚੋਂ, ਤੁਸੀਂ ਆਪ ਹੀ ਜਾਇਜ਼ਾ ਲਾ ਸਕਦੇ ਹੋ ਕਿ ਪੰਜਾਬ ਦੇ ਲੋਕ ਇਹਨਾਂ ਤੋਂ ਕਿੰਨੇ ਦੁਖੀ ਆ।
ਹੂੰ
ਤੇਰਾਂ ਜ਼ੀਰੋ ਤੋਂ ਜ਼ੀਰੋ ਤੋਂ ਬਾਅਦ ਜਿਹੜੀ ਤੁਸੀਂ ਗੱਲ ਕੀਤੀ ਸੀਟ ਫਸ ਗਈ ਬਠਿੰਡੇ ਤੋਂ, ਕਦੇ ਵੀ ਨਹੀਂ ਫਸੀ ਸੀ।
ਹੂੰ
ਇਹਨਾਂ ਨੇ ਲਾਲਾ ਲਾਲਾ ਮਚਾਤੀ ਕਿ ਜੀ ਐਤਕੀ ਬਠਿੰਡੇ ਤੋਂ ਸੀਟ ਫਸ ਗਈ ਕਿੱਕਲੀ ਕਲੀਰ ਦੀ। ਅਸੀਂ ਉਹਨਾਂ ਗੱਲਾਂ 'ਚ ਨਹੀਂ ਜਾਣਾ ਚਾਹੁੰਦੇ। ਇੱਕ ਮੁੱਖ ਮੰਤਰੀ ਦਾ ਲੈਵਲ ਨਹੀਂ ਹੁੰਦਾ ਇਹੋ ਜਿਹੀਆਂ ਕਿੱਕਲੀਆਂ ਗਾਉਣੀ, ਇੱਕ ਮੁੱਖ ਮੰਤਰੀ ਦਾ ਲੈਵਲ ਨਹੀਂ ਹੁੰਦਾ ਕਿਸੇ ਤੇ ਵੀ ਪਰਸਨਲ ਅਟੈਕ ਕਰਨਾ।
ਹੂੰ
ਮੁੱਖ ਮੰਤਰੀ ਦਾ ਕਨਸਟੀਟਿਊਸ਼ਨਲੀ ਇੱਕ ਅਹੁਦਾ ਇਹੋ ਜਿਹਾ ਹੁੰਦਾ ਕਿ ਉਹ ਸਾਰੇ ਪੰਜਾਬ ਦੇ ਲੋਕਾਂ ਦਾ ਮੁੱਖ ਮੰਤਰੀ ਹੈ, ਚਾਹੇ ਉਹ ਅਕਾਲੀ ਦਲ ਵਾਲੇ ਆ, ਚਾਹੇ ਕਾਂਗਰਸ ਦੇ, ਚਾਹੇ ਝਾੜੂ, ਸਾਰਿਆਂ ਦੇ ਹੀ ਉਹ ਮੁੱਖ ਮੰਤਰੀ ਆ। ਪਰ ਉਹਨਾਂ ਤੋਂ ਹਜੇ ਤੱਕ ਆਪਦੀ ਸੀਐਮ ਹੋਣ ਦੀ ਕੋਈ ਵੀ ਡਿਊਟੀ ਪੂਰਨ ਤੌਰ ਤੇ ਨਿਭਾਈ ਨਹੀਂ ਗਈ। ਇਸੇ ਕਰਕੇ ਤੇਰਾਂ ਜ਼ੀਰੋ ਤੋਂ ਇਹ ਤਿੰਨ ਤੇ ਆ ਗਏ ਆ ਤੇ ਆਉਣ ਵਾਲੇ ਦਿਨਾਂ 'ਚ ਦੇਖਿਓ ਤਿੰਨ ਜੋਗੇ ਵੀ ਨਹੀਂ ਰਹੇ।
ਹੂੰ ਲੋਕ ਕਹਿੰਦੇ ਆ ਇਹ ਤੇਰਾਂ ਦੀ ਗੱਲ ਕਰਦੇ ਸੀ, ਅੱਗੋਂ ਇੱਕ ਉੱਡ ਗਿਆ।
ਬਿਲਕੁਲ ਉੱਡਿਆ ਹੀ ਹੈ, ਤੇ ਫਿਰ ਇਹ ਲੋਕਾਂ ਨੇ ਤਾਂ ਹੀ ਉਡਾਇਆ ਕਿਉਂਕਿ ਹੰਕਾਰ ਹੈ।
ਹੂੰ
ਲੋਕਾਂ ਨੇ ਇਸੇ ਕਰਕੇ ਉਡਾਇਆ ਨਾ ਕਿ ਢਾਈ ਸਾਲ ਹੋ ਗਏ ਆ ਤੇ ਜਿੰਨੇ ਜਿੰਨੇ ਵਾਅਦੇ ਕੀਤੇ ਸੀ ਉਹ ਤਾਂ ਕੋਈ ਵੀ ਨਹੀਂ ਪੂਰਾ ਹੋਇਆ ਗਿਆ। ਕਹਿੰਦੇ ਸੀ ਅਸੀਂ ਸੋਲਾਂ ਮੈਡੀਕਲ ਕਾਲਜ ਖੋਲਾਂਗੇ ਪੂਰੇ ਪੰਜਾਬ ਅੰਦਰ, ਢਾਈ ਸਾਲਾਂ ਬਾਅਦ ਅੱਠ ਨਹੀਂ ਖੁੱਲੇ, ਅੱਧੇ ਅੱਠ ਛੱਡੋ ਇੱਕ ਦਾ ਨੀਂਹ ਪੱਥਰ ਨਹੀਂ ਅਜੇ ਰੱਖਿਆ ਗਿਆ।
ਹੂੰ
ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ ਸੀ, ਗੈਂਗਸਟਰਵਾਦ ਖਤਮ ਕਰਨਾ ਸੀ, ਨਸ਼ਾ ਖਤਮ, ਕਿੰਨਾ ਕੁਛ ਹੈ ਜੀ। ਹੁਣ ਕਿੰਨੀ ਵਾਰੀ ਮਤਲਬ ਲੋਕ ਤੁਹਾਨੂੰ ਮੌਕਾ ਦਿੰਦੇ ਰਹਿਣਗੇ? ਹੁਣ ਤੁਸੀਂ ਆਪ ਤਾਂ ਕਿਸੇ ਗੱਲ ਤੇ ਪੂਰੇ ਨਹੀਂ ਉਤਰੇ ਹੋ ਤੇ ਲੋਕਾਂ ਨੇ ਤੁਹਾਨੂੰ ਕਰਕੇ ਦਿਖਾਤਾ।
ਬਿਲਕੁਲ, ਤੁਸੀਂ ਨਸ਼ੇ ਦੀ ਗੱਲ ਕੀਤੀ ਤਾਂ ਜਿਸ ਦਿਨ ਮੁੱਖ ਮੰਤਰੀ ਰੋਡ ਸ਼ੋਅ ਕਰਨ ਵਾਸਤੇ ਆਉਂਦੇ ਆ, ਬਾਰਾਂ ਮਿੰਟ ਪੈਂਤੀ ਸੈਕਿੰਡ ਜਿਹੜੇ ਗਿੱਦੜਬਾਹਾ ਦੇ ਵਿੱਚ ਰੋਡ ਸ਼ੋਅ ਕਰਦੇ ਆ, ਤਾਂ ਉੱਥੇ ਇੱਕ ਗਿੱਦੜਬਾਹਾ ਦਾ ਪੱਤਰਕਾਰ ਰਣਜੀਤ ਗਿੱਲ, ਤਾਂ ਉੱਥੇ ਹੀ ਅਸੀਂ ਵੀ ਵਿੱਚ ਸੀਗੇ, ਅਸੀਂ ਇੱਕ ਪੱਤਰ ਦੇਣਾ ਚਾਹੁੰਦੇ ਸੀ, ਤਾਂ ਉੱਥੇ ਮੁੱਖ ਮੰਤਰੀ ਨੂੰ ਪੱਤਰ ਦੇਣ ਤੋਂ ਵੀ ਪੁਲਿਸ ਨੇ ਰੋਕਿਆ, ਜਿਹਦੇ ਵਿੱਚ ਐਸਪੀ ਤੇ ਡੀਐਸਪੀ ਨੂੰ ਉੱਤੇ ਖੜਾ ਦਿੱਤਾ ਗਿਆ ਕਿ ਇਹਦੇ ਮੁੱਖ ਮੰਤਰੀ ਦੇ ਨੇੜੇ ਨਾ ਹੋ ਜਾ।
ਜੀ। ਰਣਜੀਤ ਨੂੰ ਫੜਿਆ ਜਾਂਦਾ। ਮੈਂ ਤੁਹਾਨੂੰ ਦੱਸ ਰਿਹਾ ਨਾ ਜੀ, ਇਹ ਆਮ ਆਦਮੀ ਪਾਰਟੀ ਤਾਂ ਕਿਸੇ ਪਾਸੇ ਹੈ ਹੀ ਨਹੀਂ, ਮਹਾਰਾਜਾ ਸਤੌਜ ਹੈ ਇਹ।
ਹੂੰ
ਜਿਹੜਾ ਬੰਦਾ ਭਾਵੇਂ ਤੁਸੀਂ ਕੋਈ ਇਹਨਾਂ ਨੂੰ ਨਾਅਰੇਬਾਜ਼ੀ ਤਾਂ ਨਹੀਂ ਨਾ ਕਰਨ ਗਏ ਸੀ, ਤੁਸੀਂ ਇਹਨਾਂ ਨੂੰ ਕੇਵਲ ਪੱਤਰ ਦੇਣਾ ਸੀ ਕਿ ਜੀ ਆਹ ਸਾਡੀ ਮੁਸ਼ਕਲਾਂ ਨੇ, ਸੋਲਵ ਕਰਨ ਦੀ ਕੋਸ਼ਿਸ਼ ਕਰਿਓ।
ਹੂੰ ਹੂੰ
ਤੇ ਇਹ ਨਾਰਮਲ ਬੰਦਿਆਂ ਤੋਂ ਜੇ ਇਹੋ ਜਿਹੀਆਂ ਚੀਜ਼ਾਂ ਨਹੀਂ ਲੈ ਸਕਦੇ, ਤੁਸੀਂ ਕੋਈ ਪੱਖ ਦੇ ਨਹੀਂ, ਕਿਸੇ ਪਾਰਟੀ ਦੇ ਨਹੀਂ, ਤੁਸੀਂ ਇੱਕ ਆਮ ਨਾਗਰਿਕ ਬਣ ਕੇ ਆਪਦੇ ਮੁੱਖ ਮੰਤਰੀ ਨੂੰ ਪੱਤਰ ਦੇਣਾ ਚਾਹੁੰਦੇ ਸੀ।
ਹੂੰ
ਜੇ ਉਹ ਇਹਨਾਂ ਨੇ ਨਹੀਂ ਫੜਿਆ ਤਾਂ ਇਹਨਾਂ ਦੀ ਥਿੰਕਿੰਗ ਤੁਹਾਡੇ ਸਾਹਮਣੇ ਹੈ ਨਾ, ਕੀ ਇਹਨਾਂ ਦਾ ਸੋਚ ਵਿਚਾਰ ਆ ਪੰਜਾਬ ਦੇ ਲੋਕਾਂ ਦੇ ਬਾਰੇ, ਇਹਨਾਂ ਦਾ ਕੀ ਪ੍ਰਤੀਕਰਮ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਸੀਐਮ ਸੀਗੇ ਨਾ, ਵਿਰੋਧੀ ਐਮਐਲਏ ਤੋਂ ਆ ਕੇ ਉਹ ਪੱਤਰ ਲੈ ਲੈਂਦੇ ਹੁੰਦੇ ਸੀ, ਉਹਨਾਂ ਨੂੰ ਘਰੇ ਆਪਦੇ ਸੱਦ ਕੇ ਉਹਨਾਂ ਦੀ ਮੁਸ਼ਕਲਾਂ ਦੂਰ ਕਰਦੇ ਹੁੰਦੇ ਸੀ।
ਹੂੰ
ਜਿਹੜੇ ਰਾਜਾ ਵੜਿੰਗ ਜੀ ਦੀ ਗੱਲ ਕੀਤੀ, ਐਮਪੀ ਬਣੇ ਲੁਧਿਆਣੇ ਤੋਂ, ਜਦੋਂ ਪਹਿਲੀ ਵਾਰੀ ਐਮਐਲਏ ਬਣੇ ਸੀ, ਸੰਗਤ ਦਰਸ਼ਨ ਦੇ ਵਿੱਚ ਰੌਲਾ ਪਾਈ ਜਾਂਦੇ ਸੀ ਤੇ ਬਾਦਲ ਸਾਹਿਬ ਨੇ ਇਹਨਾਂ ਨੂੰ ਵੀ ਕਿਹਾ ਸੀ, ਕਾਕਾ ਤੁਹਾਡਾ ਵੀ ਕੰਮ ਕਰਾਂਗੇ, ਬਹਿ ਜਾਓ।
ਹੂੰ
ਉਹ ਹੁੰਦਾ ਤੁਹਾਡੀ ਸਟੇਟਸਮੈਨਸ਼ਿਪ ਕੁਆਲਿਟੀ, ਉਹ ਹੁੰਦਾ ਇੱਕ ਸੀਐਮ ਦਾ ਰੁਤਬਾ। ਇਹਨਾਂ ਤੋਂ ਤਾਂ ਕੁਝ ਵੀ ਹੋਇਆ ਨਹੀਂ, ਭੰਡ ਸੀਗੇ ਤੇ ਭੰਡ ਹੀ ਰਹਿ ਗਏ।
ਬਿਲਕੁਲ, ਇੱਕ ਚੀਜ਼ ਹੋਰ ਦੇਖਣ ਲੋਕ ਸਭਾ ਦੇ ਵਿੱਚ ਆਪਾਂ ਨੂੰ ਮਿਲੀ ਕਿ ਫਰੀਦਕੋਟ ਦੇ ਉੱਤੋਂ ਇੱਕ ਕਲਾਕਾਰ ਤਾਰਿਆ ਗਿਆ। ਦੋ ਆਮਨੇ ਸਾਹਮਣੇ ਕਲਾਕਾਰ ਸੀ, ਇੱਕ ਬੀਜੇਪੀ ਤੋਂ ਕਲਾਕਾਰ ਸੀ, ਇੱਕ ਆਪ ਤੋਂ ਕਲਾਕਾਰ ਸੀ, ਤਾਂ ਲੋਕਾਂ ਨੇ ਦੋਨਾਂ ਨੇ ਮੂੰਹ ਤੋੜ ਜਵਾਬ ਦਿੱਤਾ।
ਜੀ। ਬਿਲਕੁਲ ਦਿੱਤਾ, ਪਰ ਜਿਹੜੇ ਬੰਦੇ ਨੂੰ ਜਿਤਾਇਆ ਉਹ ਵੀ ਕੋਈ ਬਹੁਤਾ ਚੰਗਾ ਤਾਂ ਨਹੀਂ ਨਾ।
ਹੂੰ
ਜਿਹੜੇ ਬੰਦੇ ਨੂੰ ਇਹਨਾਂ ਨੇ ਜਿਤਾ ਦਿੱਤਾ, ਉਹਨਾਂ ਨੇ ਅੱਜ ਤਾਈਂ ਪੰਜਾਬ ਦੇ ਹੱਕਾਂ ਲਈ ਕਿੰਨੀ ਕੁ ਆਵਾਜ਼ ਉਠਾਈ ਹੈ? ਠੀਕ ਆ, ਬੜੇ ਮਸ਼ਹੂਰ ਹੋਣਗੇ, ਅੱਜ ਦੀ ਘੜੀ ਉਹਨਾਂ ਨੂੰ ਬੜੀ ਵੱਡੀ ਬਹੁਮਤ ਮਿਲੀ ਆ, ਮਗਰ ਦੇਖਿਆ ਇਹ ਜਾਊਗਾ ਕਿ ਆਉਣ ਵਾਲੇ ਪੰਜਾਂ ਸਾਲਾਂ ਅੰਦਰ ਉਹ ਲੋਕ ਸਭਾ ਅੰਦਰ ਕਿੰਨੇ ਇਫੈਕਟਿਵ ਨੇ। ਕੀ ਉਹ ਫਰੀਦਕੋਟ ਵਾਲੇ ਇਲਾਕਾ ਨਿਵਾਸੀਆਂ ਦਾ, ਆਪਦੇ ਲੋਕ ਸਭਾ ਕਨਸਟੀਟੂਐਂਸੀ ਦੇ ਲੋਕਾਂ ਦਾ ਕੋਈ ਭਲਾ ਕਰ ਪਾਉਂਦੇ ਆ, ਕਿ ਮੁਹੰਮਦ ਸਦੀਕ ਵਾਂਗੂ ਪੰਜ ਸਾਲ ਸੌਂ ਕੇ ਹੀ ਗੁਜ਼ਾਰ ਦੇਣਗੇ, ਬਿਨਾਂ ਕੋਈ ਐਕਟੀਵਿਟੀ ਕਰਕੇ ਗੁਜ਼ਾਰ ਦੇਣਗੇ? ਦੇਖਣਾ ਇਹ ਬਣਦਾ।
ਹੂੰ
ਜਿਤਾ ਤਾਂ ਜੋ ਵੀ ਹੋਇਆ, ਵੱਧ ਵੋਟਾਂ ਤੇ ਜਿੱਤ ਗਏ, ਥੋੜੀਆਂ ਤੇ ਜਿੱਤ ਗਏ, ਹੁਣ ਦੇਖਣਾ ਇਹ ਬਣਦਾ ਅੱਗੇ ਜਾ ਕੇ ਕਰਨਗੇ ਕੀ, ਕਿਉਂਕਿ ਇਹਨਾਂ ਨੂੰ ਬਹੁਤ ਐਕਸਾਈਟਮੈਂਟ ਨਾਲ, ਬੜੇ ਚਾਅ ਦੇ ਨਾਲ ਬਹੁਤ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਪਾਰਟੀ ਬਾਜ਼ੀ ਤੋਂ ਉੱਤੇ ਹਟ ਕੇ ਵੋਟਾਂ ਪਾਈਆਂ।
ਬਿਲਕੁਲ।
ਹੁਣ ਇਹ ਦੇਖਦੇ ਹਾਂ ਕਿ ਆਪਦੀਆਂ ਜਿਹੜੇ ਲੋਕਾਂ ਨੇ ਉਮੀਦਾਂ ਲਾਈਆਂ ਉਹਨਾਂ ਤੇ ਖਰੇ ਉਤਰਨਗੇ ਕਿ ਨਹੀਂ। ਮੈਨੂੰ ਕੋਈ ਉਮੀਦ ਨਹੀਂ।
ਹੂੰ
ਦੇਖੋ, ਮੈਂ ਐਵੇਂ ਭੇਡ ਚਾਲ ਚੱਲਣ ਵਾਲਾ ਨਹੀਂ, ਕਿਉਂਕਿ ਹੁਣ ਸਾਰੀ ਦੁਨੀਆ ਐ ਹੋਈ ਪਈ ਹੈ ਕਿ ਇਹ ਪੰਥਕ ਨੇ, ਇਹਨਾਂ ਦੀ ਮਦਦ ਕਰੀਏ, ਪੰਥ ਦਾ ਲਾਂਭਾ ਲਾਈਏ ਤਾਂ ਇਹਨਾਂ ਨੂੰ ਵੋਟਾਂ ਪਾ ਦਈਏ, ਤੇ ਮੈਂ ਐਵੇਂ ਨਾਲ ਜੁੜ ਜਾਂ, ਬਿਲਕੁਲ ਗੱਲ ਗਲਤ ਹੈ।
ਹੂੰ ਹੂੰ
ਪੰਜਾਬੀ ਅੱਜ ਦੀ ਘੜੀ ਕਨਫਿਊਜ਼ ਹੋਇਆ ਪਿਆ।
ਹੂੰ
ਇੱਕ ਪਾਸੇ ਤਾਂ ਆਪਾਂ ਅੰਮ੍ਰਿਤਪਾਲ ਨੂੰ ਜਿਤਾ ਕੇ, ਭਾਈ ਸਰਬਜੀਤ ਸਿੰਘ ਨੂੰ ਜਿਤਾ ਕੇ ਪੰਥਕ ਆ, ਤੇ ਉਸੇ ਪਾਸੇ ਦੋ ਜੂਨ ਨੂੰ ਵੋਟਾਂ ਪਾ ਕੇ, ਚਾਰ ਜੂਨ ਨੂੰ ਰਿਜ਼ਲਟ ਲਿਆ ਕੇ ਇਹਨਾਂ ਨੇ ਕਾਂਗਰਸ ਨੂੰ ਅੰਮ੍ਰਿਤਸਰ ਦੇ ਅੰਦਰੋਂ ਜਿਤਾਤਾ।
ਹੂੰ
ਇੱਕ ਪਾਸੇ ਤਾਂ ਆਪਾਂ ਪੰਥਕ ਆ ਖਡੂਰ ਸਾਹਿਬ ਜਿੱਤ ਕੇ, ਇੱਕ ਪਾਸੇ ਪੰਥਕ ਆਪਾਂ ਫਰੀਦਕੋਟ ਜਿੱਤ ਕੇ, ਦੂਜੇ ਪਾਸੇ ਕਾਂਗਰਸ ਪਾਰਟੀ ਨੂੰ ਇਹਨਾਂ ਨੇ ਅੰਮ੍ਰਿਤਸਰੋਂ ਜਿਤਾਇਆ। ਤਾਂ ਅੱਜ ਦੀ ਘੜੀ ਕੋਈ ਵੀ ਪੰਜਾਬੀ ਐਂ ਨਹੀਂ ਕਹਿ ਸਕਦਾ ਕਿ ਅਸੀਂ ਪੰਥਕ ਆ ਜਾਂ ਅਸੀਂ ਇਹ ਆਏ ਉਹ। ਸਾਰੇ ਲੋਕਾਂ ਨੇ ਆਪਦੇ ਮਨ ਪਰਚਾਵੇਂ ਦੇ ਨਾਲ ਵੋਟਾਂ ਪਾਈਆਂ ਨੇ। ਕੋਈ ਗੱਲ ਨਹੀਂ, ਕਿਸੇ ਨੂੰ ਵੱਧ ਪੈ ਗਈ, ਕਿਸੇ ਨੂੰ ਘੱਟ ਪੈ ਗਈ।
ਬਿਲਕੁਲ ਬਿਲਕੁਲ ਤੁਸੀਂ ਪੰਥਕ ਦੀ ਗੱਲ ਕੀਤੀ। ਪੰਥ ਇੱਕ ਲਗਾਤਾਰ ਜਦੋਂ ਵੀ ਕੋਈ ਰਾਜਨੇਤਾ ਸਪੀਚ ਦਿੰਦਾ ਆਪੋਜ਼ਿਟ ਦਾ, ਸ਼੍ਰੋਮਣੀ ਅਕਾਲੀ ਦਲ ਦੇ ਆਪੋਜ਼ਿਟ, ਉਹ ਕਹਿੰਦੇ ਆ ਬੇਅਦਬੀ ਹੈ ਅਕਾਲੀਆਂ ਦੀ ਸਰਕਾਰ ਦੇ ਵਿੱਚ ਹੋਈ, ਅਕਾਲੀਆਂ ਨੇ ਕਰਵਾਈ।
ਯਾਰ ਕਹਿੰਦੇ ਆ ਨਾ, ਤੇ ਪ੍ਰੂਫ ਕਿਉਂ ਨਹੀਂ ਹੋ ਰਿਹਾ?
ਹੂੰ
ਤਿੰਨ ਮੁੱਖ ਮੰਤਰੀ ਬਦਲ ਚੁੱਕੇ, ਕੈਪਟਨ ਸਾਹਿਬ, ਚੰਨੀ ਸਾਹਿਬ, ਭਗਵੰਤ ਮਾਨ। ਇਹਨਾਂ ਤਿੰਨ ਜਾਣਿਆਂ ਦੀਆਂ ਸਰਕਾਰਾਂ ਆਈਆਂ ਤੇ ਗਈਆਂ, ਇਹਨਾਂ ਨੇ ਅੱਧੀ ਚੋਟੀ ਦਾ ਜ਼ੋਰ ਲਾਇਆ। ਅਸੀਂ ਤਾਂ ਹਜੇ ਵੀ ਕਹਿ ਰਹੇ ਹਾਂ, ਜੇ ਕਿਸੇ ਦਾ ਇਨਵੋਲਵਮੈਂਟ ਆ ਫੜ ਲਓ।
ਹੂੰ
ਕੱਲੇ ਬਿਆਨਾਂ ਤੇ ਕਿੰਨਾ ਚਿਰ ਗੱਡੀ ਚੱਲੂਗੀ? ਜੇ ਕਿਸੇ ਦੀ ਇਨਵੋਲਵਮੈਂਟ ਆ ਫੜ ਲਓ।
ਬਿਲਕੁਲ।
ਇੰਨੀਆਂ ਐਸਆਈਟੀਆਂ ਬਣ ਗਈਆਂ, ਰਣਜੀਤ ਸਿੰਘ ਕਮਿਸ਼ਨ ਰਿਪੋਰਟ ਬਣੀ, ਕੁੰਵਰ ਵਿਜੇ ਪ੍ਰਤਾਪ ਉਹਨੇ ਅਸਤੀਫਾ ਦੇਤਾ, ਹੁਣ ਉਹ ਆਪਦੀ ਸਰਕਾਰ ਦੇ ਉਲਟ ਹੋਏ ਬੈਠੇ ਆ। ਮਤਲਬ ਜੇ ਕੋਈ ਪ੍ਰੂਫ ਆ, ਜੇ ਤੁਹਾਨੂੰ ਲੱਗਦਾ ਕੁਝ ਹੈਗਾ, ਸੀਬੀਆਈ ਕੋਲੇ ਵੀ ਇਨਕੁਆਇਰੀ ਹੈ, ਤੇ ਫੜੋ ਨਾ। ਕੇਵਲ ਬਿਆਨਾਂ ਤੇ ਕਿ ਬੇਅਦਬੀ ਕਰਾਈ, ਬੇਅਦਬੀ ਕਰਾਈ। ਦੇਖੋ ਜੀ, ਨਾ ਅਸੀਂ ਬੇਅਦਬੀ ਦੇ ਨਾਲ ਕੋਈ ਲੈਣਾ ਦੇਣਾ ਸੀ। ਇਹ ਗੱਲ ਬੜੀ ਅਫਸੋਸਨਾਕ ਹੈ ਕਿ ਜਿਸ ਟਾਈਮ ਤੇ ਅਕਾਲੀ ਦਲ ਦੀ ਸਰਕਾਰ ਸੀ, ਪਹਿਲੀ ਵਾਰੀ ਬੇਅਦਬੀ ਉਦੋਂ ਹੋਈ। ਬਹੁਤ ਮਾੜੀ ਗੱਲ ਆ, ਪੰਥ ਦੀ ਸਰਕਾਰ ਸੀ ਉਦੋਂ ਹੋਈ, ਉਹ ਨਹੀਂ ਹੋਣੀ ਚਾਹੀਦੀ ਸੀ। ਉਹ ਸਟੇਟ ਦਾ ਫੇਲੀਅਰ ਸੀ, ਇੰਟੈਲੀਜੈਂਸ ਦਾ ਫੇਲੀਅਰ ਸੀ, ਪੁਲਿਸ ਦਾ ਫੇਲੀਅਰ ਸੀ, ਮਗਰ ਇਹ ਨਹੀਂ ਕਹਿ ਸਕਦੇ ਕਿ ਅਕਾਲੀ ਦਲ ਦਾ ਕੋਈ ਬੰਦਾ ਇਨਵੋਲਵ ਸੀ। ਹਾਂ, ਜੇ ਕੋਈ ਬੰਦਾ ਇਨਵੋਲਵ ਸੀ, ਸੀਨੀਅਰ ਤੋਂ ਸੀਨੀਅਰ, ਜੂਨੀਅਰ ਤੋਂ ਜੂਨੀਅਰ, ਅੰਦਰ ਦਓ ਉਹਨੂੰ ਸਲਾਖਾਂ ਦੇ ਪਿੱਛੇ, ਤੇ ਇਹੋ ਜਿਹਾ ਰੂਲ ਬਣਾਓ ਕਿ ਗੁਰੂ ਸਾਹਿਬ ਵੱਲ ਕੋਈ ਅੱਖ ਚੱਕ ਕੇ ਦੇਖਣ ਵਾਲਾ ਉਹਨੂੰ ਨਾ ਬੇਲ ਮਿਲੇ ਤੇ ਨਾ ਉਹਨੂੰ ਬਾਹਰ ਆਉਣ ਦੀ ਕੋਈ ਆਗਿਆ ਹੋਵੇ।
ਹੂੰ
ਪੰਜ ਦਸ ਸਾਲ ਦੀ ਜੇਲ੍ਹ ਨਾ, ਉਮਰ ਕੈਦ ਹੋਵੇ।
ਬਿਲਕੁਲ।
ਭਾਵੇਂ ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਤੋਂ ਸੀਨੀਅਰ ਲੀਡਰ ਆ, ਭਾਵੇਂ ਜਮਾਂ ਬੂਥ ਲੈਵਲ ਦਾ ਵਲੰਟੀਅਰ ਆ, ਕਿਸੇ ਦਾ ਵੀ ਕੋਈ ਰੋਲ ਆ, ਅੰਦਰ ਦੋ।
ਹੂੰ
ਇਹ ਬਿਆਨ ਜੇ ਲੀਡਰ ਦੇ ਦਿੰਦੇ ਤੇ ਆਪਣੇ ਪੱਤਰਕਾਰ ਅਦਾਰੇ ਦੇ ਲੋਕ ਚਲਾ ਦਿੰਦੇ ਆ, ਮਗਰ ਹਜੇ ਇੰਨੇ ਸਾਲ ਹੋ ਗਏ, ਕੋਈ ਫੜਿਆ ਕਿਉਂ ਨਹੀਂ ਜਾ ਰਿਹਾ?
ਬਿਲਕੁਲ। ਹੂੰ
ਸਾਨੂੰ ਤਾਂ ਇਹ ਚੀਜ਼ ਦੀ ਹੈਰਾਨੀ
ਬਿਲਕੁਲ। ਇੱਕ ਲਗਾਤਾਰ ਵੀਡੀਓ ਵਾਇਰਲ ਦੇਖੀ ਹੋਣੀ ਹੈ ਲੋਕ ਸਭਾ ਚੁਣਾਵ ਦੀ, ਰੋਡ ਸ਼ੋਅ ਦੌਰਾਨ ਮੁੱਖ ਮੰਤਰੀ ਸਾਹਿਬ ਜੂਠਾ ਪਾਣੀ ਕਹਿੰਦੇ ਦਸਤਾਰ ਤੇ ਪਾਉਂਦੇ ਆ, ਤਾਂ ਉਸ ਦੇ ਉੱਤੇ ਕੀ ਦੇਖਦੇ ਹੋ, ਇਹ ਸਹੀ ਹੈ?
ਜੀ। ਬਿਲਕੁਲ ਗਲਤ ਹੈ। ਮੈਂ ਤਾਂ ਉਦੋਂ ਵੀ ਬਿਆਨ ਦਿੱਤਾ ਸੀ ਤੇ ਆਪ ਵਾਲਿਆਂ ਨੂੰ ਬੜੀਆਂ ਮਿਰਚਾਂ ਲੱਗੀਆਂ।
ਹੂੰ
ਦੇਖੋ, ਇੱਕ ਮੈਂ ਤੁਹਾਨੂੰ ਗੱਲ ਕਹਿ ਦਿਆਂ, ਕਿਸੇ ਨੂੰ ਸੁਣਨ 'ਚ ਭੈੜੀ ਜ਼ਰੂਰ ਲੱਗੂਗੀ। ਪਹਿਲਾਂ ਲੋਕਾਂ ਦੇ ਵਿੱਚ ਆਏਂ ਹੁੰਦਾ ਸੀ ਕਿ ਪਾਰਟੀ ਦੇ ਵਰਕਰ ਹੁੰਦੇ ਸੀ, ਪਾਰਟੀ ਦੇ ਸਮਰਥਕ ਹੁੰਦੇ ਸੀ।
ਹੂੰ ਹੂੰ
ਜੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਸਮਰਥਕ ਸੀ, ਉਹ ਵਿਚਾਰਧਾਰਾ ਨਾਲ ਸਾਂਝ ਰੱਖਦਾ ਸੀ।
ਬਿਲਕੁਲ।
ਇਹ ਜਦੋਂ ਦੇ ਝਾੜੂ ਵਾਲੇ ਆ, ਇਹਨਾਂ ਦੀਆਂ ਭੇਡਾਂ ਹੁੰਦੀਆਂ ਨੇ ਤੇ ਇਹਨਾਂ ਦੇ ਜਿਹੜੇ ਬਲਾਈਂਡ ਫਾਲੋਅਰਸ ਆ ਨਾ, ਇਹਨਾਂ ਨੂੰ ਇਸ ਗੱਲ ਦੇ ਮਿਰਚਾਂ ਬੜੀਆਂ ਲੱਗਦੀਆਂ ਨੇ।
ਹੂੰ
ਸਰਦਾਰ ਭਗਵੰਤ ਸਿੰਘ ਮਾਨ ਨੇ, ਜੇ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਸਿਰ ਤੇ ਪਾਈ ਹੈ, ਤੁਸੀਂ ਇਹਦੀ ਬੇਅਦਬੀ ਤਾਂ ਨਾ ਕਰੋ।
ਬਿਲਕੁਲ।
ਮੈਨੂੰ ਇਸ ਗੱਲ ਦੀ ਹੈਰਾਨੀ ਹੈ ਕਿ ਸਿਰ 'ਚ ਤੁਹਾਨੂੰ ਗਰਮੀ ਲੱਗ ਰਹੀ ਹੈ, ਵੀਡੀਓ ਦੇਖਿਓ, ਉਹਦੇ 'ਚ ਤੁਸੀਂ ਜੂਠਾ ਪਾਣੀ ਪਾ ਰਹੇ ਹੋ ਤੇ ਥੱਲੇ ਤੁਸੀਂ ਅੱਧੀਆਂ ਬਾਹਾਂ ਵਾਲੀ ਜੈਕਟ ਪਾਈ ਹੋਈ ਹੈ। ਇਹੋ ਜਿਹਾ ਕੀ ਖਾਣ ਪੀਣ ਲੱਗੇ ਮਾਨ ਸਾਹਿਬ ਕਿ ਇਹਨਾਂ ਨੂੰ ਪਤਾ ਹੀ ਨਹੀਂ ਚੱਲ ਰਿਹਾ, ਉੱਤੇ ਗਰਮੀ ਹੈ, ਥੱਲੇ ਠੰਡ ਹੈ। ਤੇ ਮੈਂ ਤਾਂ ਬਿਲਕੁਲ ਮੰਨਦਾ ਇਹ ਸਭ ਤੋਂ ਵੱਡੀ ਬੇਅਦਬੀ ਹੈ। ਮਗਰ ਜਿਹੜੇ ਚਿੱਟੇ ਪੰਥਕ ਨੇ, ਜਿਨ੍ਹਾਂ ਦਾ ਏਜੰਡਾ ਹੀ ਇਹ ਹੈ ਕਿ ਇੱਕ ਪਾਰਟੀ ਨੂੰ, ਇੱਕ ਪਰਿਵਾਰ ਨੂੰ, ਇੱਕ ਬੰਦੇ ਨੂੰ ਬਦਨਾਮ ਕਰਨਾ, ਉਹਨਾਂ ਨੇ ਕਦੇ ਨਾਂ ਨਹੀਂ ਲੈਣਾ, ਉਹਨਾਂ ਨੇ ਕਦੇ ਇਸ ਚੀਜ਼ ਦੇ ਖਿਲਾਫ ਬੋਲਣਾ ਨਹੀਂ।
ਹੂੰ
ਅਸੀਂ ਬੋਲਦੇ ਆ ਰਹੇ ਹਾਂ, ਮੈਂ ਆਪ ਪਰਸਨਲੀ ਬੋਲ ਰਿਹਾ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ। ਪੰਜਾਬ ਦਾ ਮੁੱਖ ਮੰਤਰੀ ਕੇਵਲ ਪੰਜਾਬ ਦਾ ਮੁੱਖ ਮੰਤਰੀ ਨਹੀਂ, ਉਹ ਪੰਜਾਬੀਆਂ ਦਾ ਵੀ ਅੰਬੈਸਡਰ ਆ। ਤੇ ਜੇ ਪੰਜਾਬੀਆਂ ਦਾ ਮੁਖੀ ਆ ਜਿਹੜਾ, ਉਹ ਦਸਤਾਰ ਅੰਦਰ ਜੂਠਾ ਪਾਣੀ ਪਾਊਗਾ ਤਾਂ ਲੋਕਾਂ ਅੰਦਰ ਮੈਸੇਜ ਬੜਾ ਗਲਤ ਜਾਊਗਾ ਨਾ ਜੀ ਕਿ ਇਹ ਤਾਂ ਬੜਾ ਨਾਰਮਲ ਚੀਜ਼ ਹੈ, ਲੋਕ ਕਰ ਹੀ ਲੈਣ, ਤੇ ਸਾਡੀ ਦਸਤਾਰ ਦੀ ਸਤਿਕਾਰ ਕੌਣ ਕਰੂਗਾ? ਦੇਸ਼ਾਂ ਵਿਦੇਸ਼ਾਂ ਅੰਦਰ ਸਾਡੀ ਪੱਗ ਦੀ, ਸਰਦਾਰਾਂ ਦਾ ਸਤਿਕਾਰ ਕੌਣ ਕਰੂਗਾ? ਇਹ ਬਿਲਕੁਲ ਬਹੁਤ ਵੱਡੀ ਬੇਅਦਬੀ ਹੈ ਤੇ ਅਸੀਂ ਇਹਦੀ ਨਿਖੇਧੀ ਸ਼ੁਰੂ ਤੋਂ ਕਰਦੇ ਹਾਂ, ਹੁਣ ਵੀ ਕਰ ਰਹੇ ਹਾਂ।
ਬਿਲਕੁਲ। ਰਾਜਾ ਵੜਿੰਗ ਜੀ ਨੇ ਇਲੈਕਸ਼ਨ ਆਫ ਪਾਰਲੀਮੈਂਟ ਦੇ ਇਲੈਕਸ਼ਨ ਜਿੱਤ ਲਿਆ ਲੁਧਿਆਣੇ ਤੋਂ, ਤਾਂ ਹੁਣ ਬਾਈ ਇਲੈਕਸ਼ਨ ਵੀ ਜਲਦੀ ਹੋ ਜਾਣਾ ਗਿੱਦੜਬਾਹਾ ਦੇ ਵਿੱਚ।
ਹੂੰ ਛੇ ਮਹੀਨਿਆਂ ਦੇ ਅੰਦਰ।
ਬਿਲਕੁਲ। ਤਾਂ ਅਸਤੀਫਾ ਥੋੜੇ ਦਿਨਾਂ 'ਚ ਹੀ ਹੋ ਜਾਣਾ।
ਹਜੇ ਅਸਤੀਫਾ ਦਿੱਤਾ ਨਹੀਂ ਜਿੱਦਣ ਦੇ
ਤਾਂ ਬਿਲਕੁਲ, ਤਾਂ ਕੀ ਲੱਗਦਾ ਢਿੱਲੋਂ ਪਰਿਵਾਰ ਦੇ ਵਿੱਚੋਂ ਕੌਣ ਆ ਰਿਹਾ?
ਤਾਇਆ ਜੀ ਯਾਰ।
ਵਿੱਚ ਗੱਲ ਚੱਲ ਰਹੀ ਹੈ ਵੀ ਅਭੇ ਟਿਕਟ ਦਾ ਚਾਹਵਾਨ ਹੈ।
ਜੀ ਅਭੇ ਟਿਕਟ ਦਾ ਪਹਿਲੀ ਗੱਲ ਤਾਂ ਚਾਹਵਾਨ ਹੈ ਹੀ ਨਹੀਂ।
ਹੂੰ
ਦੂਜੀ ਗੱਲ, ਜੇ ਮੈਂ ਚਾਹਵਾਨ ਹੁੰਦਾ ਵੀ, ਮੇਰੀ ਉਮਰ ਹਜੇ ਬਾਈ ਸਾਲ ਹੈ।
ਹੂੰ
ਤੁਹਾਨੂੰ ਇਹ ਗੱਲ ਮੈਂ ਦੱਸਣੀ ਚਾਹੁੰਦਾ, ਤੁਹਾਡੇ ਵਿਊਅਰਸ ਨੂੰ ਵੀ, ਬਹੁਤਿਆਂ ਨੂੰ, ਮੈਨੂੰ ਪਤਾ ਲੋਕ ਬਹੁਤ ਜ਼ਿਆਦਾ ਚਾਹ ਰਹੇ ਆ, ਮੈਂ ਬਹੁਤਿਆਂ ਤੋਂ ਸੁਣ ਲਿਆ, ਮਗਰ ਪਹਿਲੀ ਗੱਲ ਤਾਂ ਮੇਰੀ ਇੱਛਾ ਨਹੀਂ।
ਹੂੰ
ਮੇਰੀ ਦਿਲੀ ਇੱਛਾ ਹੈ ਕਿ ਮੈਂ ਇੱਕ ਵਾਰੀ ਤਾਇਆ ਜੀ ਨੂੰ ਕਿਵੇਂ ਨਾ ਕਿਵੇਂ ਐਮਐਲਏ ਬਣਾ ਦਿਆਂ, ਉਦੋਂ ਮੁੜ ਕੇ ਸਾਰੀ ਉਮਰ ਪਈ ਹੈ, ਮੈਂ ਲੜ ਲੂੰ।
ਹੂੰ
ਦੂਜੀ ਗੱਲ, ਜੇ ਮੈਂ ਚਾਹੁੰਦਾ ਵੀ ਹੁੰਦਾ, ਮੇਰੀ ਉਮਰ ਦੋ ਦੋ ਹਜ਼ਾਰ ਚੌਵੀ ਦੇ ਅਕਤੂਬਰ ਅੰਦਰ ਤੇਈ ਸਾਲ ਹੋਣੀ ਹੈ।
ਹੂੰ
At the moment I am twenty-two years old. ਮੈਂ ਦੇਖਣ ਨੂੰ ਸ਼ਾਇਦ ਵੱਡਾ ਲੱਗਦਾ ਹੋਵਾਂ ਬਹੁਤਿਆਂ ਨੂੰ, ਮਗਰ ਮੇਰੀ ਉਮਰ ਹੀ ਹੈ ਨਹੀਂ। ਤਾਂ ਮਤਲਬ ਜੇ ਮੈਂ ਵੀ ਚਾਹਾਂ, ਜੇ ਸਾਡਾ ਪਰਿਵਾਰ ਵੀ ਚਾਹਵੇ, ਪਾਰਟੀ ਵੀ ਚਾਹਵੇ, ਅਸੀਂ ਫੇਰ ਵੀ ਅਸੂਲਾਂ ਦੇ ਉਲਟ ਨਹੀਂ ਨਾ ਹੋ ਸਕਦੇ। ਜਿੰਨਾ ਚਿਰ ਮੈਂ ਪੱਚੀ ਸਾਲਾਂ ਦਾ ਨਹੀਂ ਹੁੰਦਾ, ਓਨਾ ਚਿਰ ਮੈਂ ਇਲੈਕਸ਼ਨ ਨਹੀਂ ਲੜ ਸਕਦਾ।
ਨਹੀਂ ਲੜ ਸਕਦੇ।
ਤਾਂ ਇਹ ਕਿਸੇ ਪਾਸੇ ਕੋਈ ਗੱਲ ਹੈ ਨਹੀਂ, ਡਿੰਪੀ ਤਾਇਆ ਜੀ ਲੜਨਗੇ ਤੇ ਪਰਮਾਤਮਾ ਸੁੱਖ ਰੱਖੇ, ਜਿਹੜੀ ਤੇਰਾਂ ਸੌ ਦਾ ਸਾਡਾ ਫਰਕ ਸੀ ਉਹ ਐਤਕੀ ਕੱਢਾਂ।
ਬਿਲਕੁਲ, ਪਹਿਲਾਂ ਤੁਸੀਂ ਪਿੰਡਾਂ ਦੀ ਜਿਹੜੀ ਲੀਡ ਸੀ ਬੜੀ ਵਧੀਆ ਲੈ ਕੇ ਚੱਲਦੇ ਆ ਰਹੇ ਸੀ, ਜਦੋਂ ਸ਼ਹਿਰ ਸ਼ੁਰੂ ਹੋਇਆ, ਸ਼ਹਿਰ ਦੇ ਵਿੱਚ ਇਹੋ ਜਿਹਾ ਕੀ Akali ਦਲ ਨੂੰ
ਸ਼ਹਿਰ ਨਹੀਂ ਜੀ, ਲਾਈਨੋਂ ਪਾਰ ਬੈਂਟਾਬਾਦ ਇਲਾਕਾ, ਸ਼ਹਿਰ ਅੰਦਰ ਵੀ ਲੀਡ ਚੱਲਦੀ ਹੈ, ਬਾਰ੍ਹਵੇਂ ਰਾਊਂਡ ਤੱਕ ਲੀਡ ਚੱਲਦੀ ਹੈ।
ਹੂੰ
ਕਿਤੇ ਨਾ ਕਿਤੇ ਕੋਈ ਕਮੀ ਰਹੀ ਹੋਊਗੀ, ਉਹਦਾ ਮੰਥਨ ਹੋਇਆ, ਚਿੰਤਨ ਹੋਇਆ ਤੇ ਐਤਕੀ ਕਮੀਆਂ ਕੱਢਾਂਗੇ।
ਕਮੀਆਂ
ਹੁਣ ਅਸੀਂ ਕੀ ਵਿਚਾਰ ਕੀਤਾ, ਸਾਨੂੰ ਕੀ ਕਮੀ ਲੱਗੀ, ਉਹ ਹੁਣ ਤੁਹਾਨੂੰ ਤਾਂ ਹੁਣ ਕੀ ਦੱਸੀਏ ਜੀ, ਹੁਣ ਸਾਡਾ ਆਪਦੀ ਕਮੇਟੀ ਦਾ ਵਿਚਾਰ ਸੀ। ਹਾਂ, ਜਿਹੜੇ ਫੈਸਲੇ ਲਏ ਆ ਉੱਥੋਂ ਤੱਕ ਪਹੁੰਚਾਉਣ ਵਾਲੇ, ਲੋਕਾਂ ਤੱਕ ਪਹੁੰਚ ਕਰਨ ਵਾਲੇ, ਜਿਹੜੇ ਲੋਕਾਂ ਦੀਆਂ ਤਕਲੀਫਾਂ, ਉਹਦਾ ਸਾਨੂੰ ਪੂਰੀ ਉਮੀਦ ਆ ਕਿ ਆਉਣ ਵਾਲੀ ਬਾਈ ਇਲੈਕਸ਼ਨ ਅੰਦਰ ਉਹ ਉਹ ਸਾਡੇ ਲਏ ਗਏ ਫੈਸਲੇ, ਸਾਡੀ ਕੀਤੀ ਗਈ ਪਲੈਨਿੰਗ, ਉੱਥੋਂ ਅਸੀਂ ਦੁਬਾਰਾ ਘਟਾਂਗੇ ਨਹੀਂ।
ਹੂੰ ਹੂੰ
ਕੁਝ ਹੋਰ ਜ਼ਰੂਰ ਉੱਥੋਂ ਵੱਧ ਸਕਦੇ, ਕਿਤੋਂ ਹੋਰ ਜ਼ਰੂਰ ਕੋਈ ਪ੍ਰੋਬਲਮ ਆ ਸਕਦੀ, ਪਰ ਉਸ ਇਲਾਕੇ ਅੰਦਰੋਂ ਅਸੀਂ ਐਤਕੀ ਵੋਟ ਨਹੀਂ ਘਟਾਂਗੇ, ਤੁਹਾਨੂੰ ਮੈਂ ਹੁਣ ਦੱਸ।
ਬਿਲਕੁਲ, ਦੁਬਾਰਾ ਫਿਰ ਆਪਾਂ ਆਪ ਤੇ ਆਉਣੇ ਆ। ਆਪ ਦੇ ਕੁਝ ਤਾਂ ਹਲਕਾ ਇੰਚਾਰਜ ਨੇ, ਕੁਝ ਜਿਹੜੇ ਸਾਬਕਾ ਟਰੱਕ ਯੂਨੀਅਨਾਂ ਦੇ ਪ੍ਰਧਾਨ ਰਹਿ ਚੁੱਕੇ ਨੇ, ਉਹ ਵੀ ਟਿਕਟਾਂ ਦੇ ਚਾਹਵਾਨ ਹੋ ਚੁੱਕੇ ਨੇ, ਕਹਿੰਦੇ ਅਸੀਂ ਗਿੱਦੜਬਾਹਾ ਤੋਂ ਬਾਈ ਇਲੈਕਸ਼ਨ।
ਆਜੋ, ਇਹ ਤਾਂ ਉਹ ਹੈ ਨਾ ਜਿਵੇਂ ਕਹਿੰਦੇ ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ, ਇਹ ਤਾਂ ਖੁੱਲਾ ਮੈਦਾਨ ਆ, ਜਿਹੜਾ ਚਾਹੁੰਦਾ, ਜਿਹੜੇ ਜਿਹਨੂੰ ਲੱਗਦਾ ਕਿ ਲੋਕ ਸਾਡਾ ਸਮਰਥਨ ਦੇ ਸਕਦੇ ਆ, ਅਸੀਂ ਤਾਂ welcome ਕਰਦੇ। ਆਮ ਆਦਮੀ ਪਾਰਟੀ ਤੋਂ ਭਾਵੇਂ ਕੋਈ ਟਰੱਕ ਯੂਨੀਅਨ ਦਾ ਪ੍ਰਧਾਨ ਆ ਜਾਏ, ਕੋਈ ਹਲਕਾ ਇੰਚਾਰਜ ਆ ਜਾਏ, ਕੋਈ ਨਾਰਮਲ ਵਰਕਰ ਆ ਜਾਏ, ਕੋਈ ਮੰਤਰੀ ਆ ਜਾਏ, ਸਭ ਨੂੰ welcome ਕਰਦੇ ਆ। ਅਸੀਂ ਤੇ ਸਾਡੇ ਲੋਕ ਪੂਰੇ ਤਕੜੇ ਆ, ਇਹਨਾਂ ਵੱਲੋਂ ਦੇਖਾਂਗੇ ਹੁਣ ਕੌਣ ਆਉਂਦਾ।
ਹੂੰ ਤਾਂ ਪਹਿਲਾਂ ਵੀ ਇੱਥੇ ਜਿਹੜੇ ਹਲਕਾ ਇੰਚਾਰਜ ਸੀ ਉਹ ਚੁਣਾਵ ਲੜੇ ਸੀ, ਤਾਂ ਹੁਣ ਕੀ ਲੱਗਦਾ, ਹਲਕਾ ਇੰਚਾਰਜ ਵੀ ਦੋ ਹੋ ਚੁੱਕੇ ਨੇ।
ਜੀ। ਦੂਜਾ ਕੌਣ?
ਕੋਣੀ ਸਾਹਿਬ।
ਮੈਂ ਇਹਨਾਂ ਬਾਰੇ ਬਾਹਲਾ ਧਿਆਨ ਨਹੀਂ ਦਿੰਦਾ। ਹੁਣ ਇਹਨਾਂ ਦੀ ਪਾਰਟੀ ਹੈ, ਇਹਨਾਂ ਦਾ ਵਰਕ ਹੈ, ਜਿਹੜਾ ਇਹਨਾਂ ਨੂੰ ਠੀਕ ਲੱਗੇ, ਇਹਨਾਂ ਦੀ ਪਾਰਟੀ ਨੂੰ ਇਹਨਾਂ ਦੀ ਜ਼ਿੰਮੇਵਾਰੀ ਹੈ, ਜਿਹਨੂੰ ਲਿਆਉਣਗੇ ਅਸੀਂ ਉਹਨਾਂ ਦਾ ਸਤਿਕਾਰ ਵੀ ਕਰਾਂਗੇ, because ਸਾਡੇ ਓਪੋਨੈਂਟ ਹੋਣਗੇ। ਤੇ ਦੂਜੀ ਗੱਲ, ਜੇ ਲੋਕਾਂ ਨੂੰ ਪਸੰਦ ਆਏ, ਅਸੀਂ ਆਈਏ, ਉਹ ਆਉਣ, ਕੋਈ ਹੋਰ ਆਵੇ, ਉਹਨੂੰ ਵੋਟਾਂ ਪੈਣਗੀਆਂ।
ਹੂੰ
ਕੌਣ ਹਲਕਾ ਇੰਚਾਰਜ ਆ, ਕੌਣ ਆਊਗਾ, ਅਸੀਂ ਇਹਨਾਂ ਚੀਜ਼ਾਂ ਦੇ ਵੱਲ ਕਦੇ ਧਿਆਨ ਨਹੀਂ ਦਿੱਤਾ।
ਨਵੇਂ ਸਮੱਸਿਆ ਜਿਹੜੀ ਤੁਹਾਡੇ ਸਾਹਮਣੇ ਆਈਆਂ, ਮੰਥਨ ਕੀਤਾ ਤੁਸੀਂ, ਤਾਂ ਉਹਦੇ ਵਿੱਚ ਕੀ ਕੀ ਮੁੱਦੇ ਆਏ?
ਸਭ ਤੋਂ ਵੱਡਾ ਮੁੱਦਾ ਸਾਡੇ ਇਲਾਕੇ ਦਾ ਜੀ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਜੇ ਪੀਪੀਸੀਸੀ ਦੇ ਪ੍ਰਧਾਨ ਜਿੱਤੇ ਨੇ ਤੇ ਫਿਰ ਪ੍ਰਧਾਨ ਬਣੇ ਹੋਏ ਸੀ, ਇਹਨਾਂ ਨੇ ਘਰਾਂ ਦੇ ਚੈੱਕ ਦਿੱਤੇ ਸੀ ਸਭ ਕਿ ਜੀ ਤੁਹਾਨੂੰ ਮਕਾਨਾਂ ਦੀ ਆ ਰਿਪੇਅਰ ਦੇ ਪੈਸੇ ਆ ਗਏ, ਤੀਹ ਹਜ਼ਾਰ ਹੁਣ ਲੈ ਲਓ, ਡੇਢ ਲੱਖ ਚੋਂ ਤੀਹ ਗਿਆ, ਇੱਕ ਵੀ ਬਾਅਦ ਚੋਂ ਦੇਵਾਂਗੇ। ਦੂਜੀ ਗੱਲ, ਇਹਨਾਂ ਨੇ ਜ਼ਮੀਨ ਅਲਾਟ ਕੀਤੀ ਕਿ ਜੀ ਇਹ ਤੁਹਾਨੂੰ ਥਾਂ ਅਸੀਂ ਪੰਜਾਬ ਸਰਕਾਰ ਵੱਲੋਂ ਦਿੱਤੀ ਹੈ, ਇੱਥੇ ਤੁਸੀਂ ਆਪਦੇ ਘਰ ਪਾ ਲਓ। ਉਹਨਾਂ ਚੋਂ ਕੋਈ ਨਾ ਚੈੱਕ ਪੂਰੇ ਪਹੁੰਚੇ, ਮੋਦੀ ਸਾਹਿਬ ਦੇ ਚੈੱਕ ਸੀ, ਉਹ ਵੀ ਇਹਨਾਂ ਨੇ ਘਪਲਾ ਕਰਤਾ ਕੋਆਪਰੇਟਿਵ ਬੈਂਕ 'ਚ, ਇਹਨਾਂ ਦਾ ਆਪਦਾ ਚੇਅਰਮੈਨ ਸੀ।
ਹੂੰ
ਜਿਹੜੀ ਜ਼ਮੀਨ ਇਹਨਾਂ ਨੇ ਵੰਡੀ ਸੀ ਉਹ ਪੰਜਾਬ ਸਰਕਾਰ ਨੇ ਵਾਪਸ ਲੈ ਲਈ ਹੈ।
ਹੂੰ
ਉਸ ਮੁੱਦੇ ਤੇ ਇਹਨਾਂ ਨੂੰ ਬਹੁਤ ਵੱਡਾ ਬੈਕਲੈਸ਼ ਫੇਸ ਕਰਨਾ, ਕਿਉਂਕਿ ਮੇਰੇ ਕੋਲੇ ਲਿਸਟਾਂ ਨੇ ਕਿਹਦੇ ਕਿਹਦੇ ਘਰਾਂ 'ਚ ਕਿਹਦੇ ਕਿਹਦੇ ਮਤਲਬ ਕਿੰਨੇ ਪੈਸੇ ਆਏ ਆ, ਕਿਹਨੂੰ ਜ਼ਮੀਨ ਅਲਾਟ ਕੀਤੀ, ਸਾਰੀਆਂ ਚੀਜ਼ਾਂ ਦੀ ਲਿਸਟਾਂ ਨੇ। ਤੇ ਅਸੀਂ ਉਹਨਾਂ ਨੂੰ ਜਾ ਕੇ ਪੁੱਛਾਂਗੇ ਵੀ ਦੱਸੋ ਤੁਸੀਂ ਵੋਟ ਪਾਈ ਸੀ, ਤੁਸੀਂ ਸਪੋਰਟ ਕੀਤੀ ਸੀ, ਇਹਨਾਂ ਨੇ ਐਡਾ ਵੱਡਾ ਵਾਅਦਾ ਕਰਕੇ ਮੁੱਕਰੇ ਆ, ਦੱਸੋ ਕੀ ਹੈ। I think ਬਹੁਤ ਵਧੀਆ ਪੋਜ਼ਿਟਿਵ ਰਿਜ਼ਲਟ ਹੈ।
ਰਾਜਾ ਵੜਿੰਗ ਜੀ ਢਾਈ ਸਾਲ ਤੋਂ ਹੁਣ ਐਮਐਲਏ ਰਹਿ ਚੁੱਕੇ ਨੇ, ਕੀ ਲੱਗਦਾ ਹੈ ਕੁਛ ਗਿੱਦੜਬਾਹਾ ਦੇ ਵਿੱਚ ਨਵਾਂ ਕੁਛ ਲੈ ਕੇ ਆਏ?
ਜੀ। ਇਹਨਾਂ ਢਾਈ ਸਾਲਾਂ ਅੰਦਰ ਤਾਂ ਪਿਛਲੇ ਪੰਜਾਂ ਨਹੀਂ ਲਿਆਏ, ਢਾਈਆਂ 'ਚ ਤਾਂ ਕੀ ਲਾਉਣਗੇ। ਪਰ ਮੈਂ ਇੱਕ ਚੀਜ਼ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ ਜੀ, ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਹੈ ਨਾ, ਤਾਂ ਲੋਕਾਂ ਦੇ ਲਈ ਵੀ ਬਹੁਤ ਵੱਡੀ ਐਕਸਪੈਕਟੇਸ਼ਨ ਹੁੰਦੀ ਹੈ ਤੇ ਸਰਕਾਰ ਉੱਤੇ ਵੀ ਬਹੁਤ ਵੱਡਾ ਬੋਝ ਪੈਂਦਾ ਇਲੈਕਸ਼ਨ ਕਰਾਉਣ ਵਾਸਤੇ। ਸਭ ਮਿਹਨਤ ਕਰਦੇ ਆ। ਜਦੋਂ ਇਲੈਕਸ਼ਨ ਹੁੰਦੀ ਹੈ ਉਦੋਂ ਤਾਂ ਆਪਾਂ ਗੱਲਾਂ ਇਹ ਕਰਦੇ ਆ, ਵੜਿੰਗ ਸਾਹਿਬ ਇਹ ਕਰਦੇ ਸੀ ਕਿ ਮੈਂ ਤਾਂ ਹੈਗਾ ਹੀ ਗਿੱਦੜਬਾਹਾ ਜੋਗਾ, ਮੈਂ ਹੋਰ ਕਿਤੇ ਜਾਣਾ ਨਹੀਂ, ਮੇਰਾ ਤਾਂ ਦਿਲ ਹੀ ਤੁਹਾਡੇ ਲਈ ਧੜਕਦਾ। ਹੁਣ ਉਹ ਗੱਲਾਂ ਢਾਈ ਸਾਲਾਂ ਨਹੀਂ ਸੀ, ਢਾਈ ਸਾਲ ਕਰਕੇ ਹੁਣ ਤੁਸੀਂ ਟੱਪ ਗਏ, ਚਲੋ ਵਧੀਆ ਗੱਲ ਹੈ, ਤੁਹਾਨੂੰ ਵਧਾਈ ਆ, ਤੁਸੀਂ ਲੁਧਿਆਣਿਓਂ ਜਿੱਤ ਗਏ, ਮਗਰ ਇੱਥੋਂ ਦੇ ਲੋਕਾਂ ਦਾ ਕੀ?
ਹੂੰ ਹੂੰ
ਇਹਨਾਂ ਤੇ ਦੇਖਿਆ ਜਾਵੇ ਤਾਂ ਵੜਿੰਗ ਸਾਹਿਬ ਨੂੰ ਪੰਜ ਸਾਲਾਂ ਲਈ ਚੁਣਿਆ ਸੀ, ਢਾਈ ਸਾਲਾਂ ਬਾਅਦ ਇਹਨਾਂ ਨੇ ਫੇਰ ਇੱਕ ਇਲੈਕਸ਼ਨ ਠੋਕਤੀ ਹੈ।
ਹੂੰ
ਅਸੀਂ ਰੱਬ ਸੁੱਖ ਰੱਖੇ ਜਿੱਤ ਜੀਏ, ਸਾਡੇ ਲਈ ਚੰਗਾ, ਪਰ ਲੋਕਾਂ ਤੇ ਕਿਉਂ ਬੋਝ ਦੁਬਾਰਾ ਬਣ ਰਿਹਾ? ਉਹਨਾਂ ਖਰਚਾ ਦੁਬਾਰਾ ਹੋਊਗਾ, ਖੱਜਲ ਖੁਆਰੀ ਦੁਬਾਰਾ ਹੋਊਗੀ, ਲੋਕਾਂ ਨੂੰ ਚੋਇਸ ਬਣਾਉਣੀ ਪਊਗੀ, ਸਰਕਾਰ ਤੇ ਵੀ ਬੋਝ ਪਊਗਾ। ਮੇਰਾ ਇਹ ਮੰਨਣਾ ਕਿ ਜੇ ਤੁਸੀਂ ਇੱਕ ਇਲੈਕਸ਼ਨ ਜਿੱਤੇ ਹੋ, ਆਪਦੀ ਸੇਵਾ ਪੂਰੀ ਨਿਭਾਓ, ਵਿੱਚ ਨਹੀਂ ਕੁਛ ਛੱਡ ਕੇ ਜਾਈਦਾ ਹੁੰਦਾ, ਜਿਸ ਕੰਮ 'ਚ ਲੱਗੇ ਹੋ ਸਿਰੇ ਤੱਕ ਲਾਈਦਾ।
ਬਿਲਕੁਲ, ਉਹਨਾਂ ਦਾ ਵਿੱਚ ਜੇ ਚਰਚਾ ਦੇ ਵਿੱਚ ਆ ਰਹੀ ਹੈ ਗੱਲ, ਉਹ ਕਹਿ ਰਿਹਾ ਮੇਰੀ ਧਰਮ ਪਤਨੀ ਗਿੱਦੜਬਾਹਾ ਸਾਂਭੇਗੀ।
ਤੇ ਫਿਰ ਆਪ ਕਿਉਂ ਛੱਡਿਆ ਸੀ?
ਹੂੰ
ਤੁਹਾਨੂੰ ਲੋਕਾਂ ਨੇ ਐਮਐਲਏ ਬਣਾ ਹੀ ਦਿੱਤਾ ਸੀ ਤੇ ਫਿਰ ਤੁਸੀਂ ਅਸਤੀਫਾ ਕਿਉਂ ਦੇ ਰਹੇ?
ਉਹ ਫਿਰ ਉਹ ਲੁਧਿਆਣਾ ਚਲੇ ਗਏ ਉਹ।
ਤੇ ਬੀਬੀ ਜੀ ਨੂੰ ਭੇਜ ਦਿੰਦੇ ਲੁਧਿਆਣੇ, ਏਡੀ ਕੀ ਗੱਲ ਸੀ? ਇਹ ਨਾ ਰਾਜਨੀਤੀ ਹੈ ਨਾ ਜਿਹੜੀ ਇਹ ਕਰਦੇ ਫਿਰਦੇ ਕਿ ਇੱਥੋਂ ਮੈਂ ਆ ਜਾ, ਉੱਥੋਂ ਆ ਜਾ, ਲੋਕਾਂ ਉੱਤੇ ਛੱਡਣੀ ਚਾਹੀਦੀ। ਮੇਰਾ ਇਹ ਮੰਨਣਾ ਕਿ ਜੇ ਦੇਖੋ ਪਬਲਿਕ ਸਰਵਿਸ ਨਾ ਆਪਾਂ ਅੱਜ ਕੱਲ੍ਹ ਦੇ ਲੋਕਾਂ ਨੇ ਬੜੀ ਨਾਰਮਲਾਈਜ਼ ਕਰਤੀ। ਪਹਿਲਾਂ ਦੇ ਜ਼ਮਾਨੇ ਅੰਦਰ ਪਬਲਿਕ ਸਰਵਿਸ ਬਹੁਤ ਵੱਡਾ ਪੁੰਨ ਦਾ ਕੰਮ ਤੇ ਜ਼ਿੰਮੇਵਾਰੀ ਦਾ ਕੰਮ ਹੁੰਦਾ ਸੀ।
ਬਿਲਕੁਲ।
ਜੇ ਲੋਕਾਂ ਨੇ ਤੁਹਾਨੂੰ ਪੰਜ ਸਾਲਾਂ ਲਈ ਚੁਣਿਆ, ਇਹ ਤੁਹਾਡੇ ਉੱਤੇ ਨਹੀਂ ਹੋਣਾ ਚਾਹੀਦਾ ਕਿ ਢਾਈ ਸਾਲਾਂ ਅੰਦਰ ਜੀ ਬਸ ਮੈਂ ਤਾਂ ਜਿੰਨੀ ਸੇਵਾ ਕਰਨੀ ਸੀ ਕਰ ਲਈ, ਹੁਣ ਮੇਰਾ ਕੋਈ ਪਰਿਵਾਰ ਚ ਹੋਊਗਾ, ਕੁਝ ਹੋਊਗਾ। ਜੇ ਸੇਵਾ ਦੀ ਇੰਨੀ ਇੱਛਾ ਸੀ, ਜੇ ਗਿੱਦੜਬਾਹਾ ਨਾਲ ਇੰਨਾ ਪਿਆਰ ਸੀ ਤੇ ਢਾਈ ਸਾਲਾਂ ਬਾਅਦ ਛੱਡ ਕੇ ਹੋ ਗਏ।
ਹੂੰ
ਪੰਜ ਸਾਲ ਪੂਰੇ ਕਰਦੇ ਐਮਪੀ, ਤੁਹਾਡੀ ਉਮਰ ਬਹੁਤ ਪਈ ਹੈ, ਤੁਸੀਂ ਦੁਬਾਰਾ ਲੜ ਲੈਂਦੇ।
ਹੂੰ
ਬਠਿੰਡੇ ਵੀ ਗਏ ਸੀ, ਹਾਰ ਕੇ ਮੁੜੇ। ਮਤਲਬ ਮੇਰਾ ਇਹ ਮੰਨਣਾ ਕਿ ਜੇ ਪਬਲਿਕ ਨੇ ਵਿਸ਼ਵਾਸ ਤੁਹਾਡੇ ਅੰਦਰ ਪੰਜ ਸਾਲਾਂ ਲਈ ਪਾਇਆ, ਇਹ ਤੁਹਾਡੇ ਕੋਲੇ ਹੱਕ ਨਹੀਂ ਹੁੰਦਾ ਕਿ ਤੁਸੀਂ ਵਿੱਚੋਂ ਉਹਦਾ ਖਹਿੜਾ ਛੱਡ।
ਹੂੰ
ਕੋਈ ਮਰਜ਼ੀ ਉਹ ਤੋਂ ਬਾਅਦ ਆ ਜਾਏ, ਕੋਈ ਚੰਗਾ ਆ ਜਾਏ, ਮਾੜਾ ਆ ਜਾਏ, ਜੇ ਪੰਜ ਸਾਲਾਂ ਲਈ ਤੁਸੀਂ ਲੋਕਾਂ ਦਾ ਵਿਸ਼ਵਾਸ ਜਿੱਤਿਆ ਤੇ ਤੋੜ ਨਿਭਾਈ ਦੀ ਹੁੰਦੀ, ਵਿੱਚੋਂ ਨਹੀਂ ਛੱਡ ਕੇ।
ਤਾਂ ਕੱਲ ਗਿੱਦੜਬਾਹਾ ਦੇ ਵਿੱਚ ਵੀ ਸੀ ਉਹ, ਤਾਂ ਇੱਕ ਮੋ- ਜੁੱਤੀਆਂ ਗੰਢਣ ਵਾਲੇ ਇੱਕ ਮੋਚੀ ਵੀਰ ਕੋਲੇ ਬੈਠੇ ਨਜ਼ਰ ਆਏ। ਕਹਿੰਦੇ ਇਹਦੇ ਨਾਲ ਮੇਰੀ ਬਹੁਤ ਗਹਿਰੀ ਦੋਸਤੀ ਹੈ, ਜਦੋਂ ਵੀ ਮੈਂ ਗਿੱਦੜਬਾਹਾ ਆਉਣਾ, ਜਦੋਂ ਵੀ ਆਉਣਾ, ਉਹਨਾਂ ਦੇ ਇੱਕ ਉਹਨਾਂ ਦੇ ਅਫੀਸ਼ੀਅਲ ਪੇਜ ਤੇ ਪਿਆ, ਜਦੋਂ ਵੀ ਮੈਂ ਆਉਣਾ ਮੈਂ ਇਹਦੇ ਕੋਲ ਬਹਿ ਕੇ ਚਾਹ ਪੀ ਕੇ ਜਾਂਦਾ। ਤਾਂ ਸਾਡੇ ਪੱਤਰਕਾਰ ਨੇ ਸਵਾਲ ਕੀਤਾ ਕਿ ਤੁਸੀਂ ਕਾਜੂ ਬਦਾਮ ਵਾਲੀ ਚਾਹ ਚੰਗੀ ਲੱਗਦੀ ਹੈ ਤੁਹਾਨੂੰ, ਤਾਂ ਤੁਸੀਂ ਅੱਜ ਮੋਚੀ ਕੋਲੇ ਚਾਹ ਪੀ ਰਹੇ ਹੋ?
ਅੱਛਾ,
ਤਾਂ ਹੱਸ ਕੇ ਟਾਲ ਦਿੱਤੀ।
ਨਹੀਂ ਦੇਖੋ, ਹੁਣ ਇਹ ਰਾਜਾ ਵੜਿੰਗ ਜੀ ਦਾ ਜੇ ਕੋਈ ਮਿੱਤਰ ਆ ਤੇ ਜੇ ਉਹਨਾਂ ਕੋਲੇ ਚਾਹ ਪੀਣੀ ਉਹਨਾਂ ਨੂੰ ਚੰਗੀ ਲੱਗ ਰਹੀ ਤਾਂ ਮੈਂ ਕੀ ਕਹਿ ਸਕਦਾ, ਮੇਰੇ ਵੱਲੋਂ ਤਾਂ ਸਾਰਾ ਦਿਨ ਹੀ ਚਾਹ ਪੀ ਜਾਣ।
ਹੂੰ।
ਮਗਰ ਜੇ ਤੁਹਾਡਾ ਐਡਾ ਪੁਰਾਣਾ ਉਹ ਮਿੱਤਰ ਆ, ਮੈਂ ਰਾਜਨੀਤੀ 'ਚ ਨਹੀਂ ਜਾਣਾ ਚਾਹੁੰਦਾ, ਮਿੱਤਰ ਕੋਈ ਵੀ ਹੋ ਸਕਦਾ, ਵੱਡਾ ਛੋਟਾ ਹੋ ਸਕਦਾ, ਮਗਰ ਮੈਂ ਇਹ ਜਾਣਨਾ ਚਾਹੁੰਦਾ ਕਿ ਜੇ ਪੰਦਰਾਂ ਸਾਲਾਂ ਤੋਂ ਤੁਹਾਡਾ ਉਹ ਮਿੱਤਰ ਆ ਤੇ ਤੁਸੀਂ ਤਿੰਨ ਵਾਰੀ ਐਮਐਲਏ ਬਣ ਕੇ ਕੋਈ ਮੋਚੀ ਨੂੰ ਵੀ ਕੋਈ ਚੰਗੀ ਦੁਕਾਨ ਖਵਾ ਦੇਣੀ ਸੀ, ਕੋਈ ਖੋਖਾ ਹੀ ਖਵਾ ਦੇਣਾ ਸੀ, ਵਿਚਾਰਾ ਐਂ ਧੁੱਪੇ ਬੈਠਾ ਸੀ।
ਹੂੰ। ਬਿਲਕੁਲ। ਹੂੰ।
ਇਹੋ ਜਿਹੇ ਮਿੱਤਰ ਤੋਂ ਕਰਾਉਣਾ ਕਿ ਜਿਹੜਾ ਆਪਦੇ ਮਿੱਤਰ ਦੀ ਨਾ ਫਾਇਦਾ ਕਰ ਸਕੇ।
ਹੂੰ।
ਸਮਝ ਰਹੇ ਹੋ ਨਾ? ਜੇ ਉਹ ਪੰਦਰਾਂ ਸਾਲਾਂ ਤੋਂ ਤੁਹਾਡਾ ਐਡਾ ਪੁਰਾਣਾ ਮਿੱਤਰ ਆ, ਸਪੋਰਟਰ ਆ, ਉਹਦਾ ਉਹ ਫਾਇਦਾ ਵੀ ਕਰਨਾ ਸੀ। ਤੁਸੀਂ ਮੰਤਰੀ ਰਹੇ ਹੋ, ਤਿੰਨ ਵਾਰੀ ਐਮਐਲਏ ਰਹੇ ਹੋ, ਕੋਈ ਫਾਇਦਾ ਵੀ ਕਰੀਦਾ ਹੁੰਦਾ ਆਪਸ ਵਿੱਚ।
ਹੂੰ। ਹੂੰ।
ਜੇ ਤੁਹਾਡੇ ਕੋਲੇ ਕੋਈ ਕਮਾਂਡ ਆਈ, ਕੋਈ ਪਾਵਰ ਆਈ ਹੈ, ਸਭ ਤੋਂ ਪਹਿਲਾਂ ਤੁਹਾਡੇ ਨਿਯਮ ਇਹ ਹੋਣਾ ਚਾਹੀਦਾ ਕਿ ਮੈਂ ਲੋਕਾਂ ਦਾ ਫਾਇਦਾ ਕਰਾਂ, ਫਿਰ ਆਪਦਾ ਕਰਾਂ।
ਬਿਲਕੁਲ। ਬਿਲਕੁਲ।
ਆਪ ਤੁਸੀਂ ਤਿੰਨ ਵਾਰੀ ਐਮਐਲਏ ਬਣ ਗਏ, ਮੰਤਰੀ ਬਣ ਗਏ, ਨਾਰਮਲ ਜੀਆਂ ਗੱਡੀਆਂ ਤੋਂ ਡਿਫੈਂਡਰਾਂ ਤੇ ਆ ਗਏ, ਤੁਹਾਡੇ ਸਪੋਰਟਰ ਉੱਥੇ ਹੀ ਫਿਰਦੇ ਆ।
ਹੂੰ।
ਕੋਈ ਦੁੱਧ ਵੇਚਦਾ ਸੀ, ਕੋਈ ਬੂਟ ਪਾਲਸ਼ਾਂ ਕਰਦਾ ਸੀ। ਉਹਨਾਂ ਦਾ ਵੀ ਸਥਿਤੀ ਵਧਾਓ ਨਾ ਕਿ ਉਹਨਾਂ ਦੇ ਵੀ ਬਾਲ ਬੱਚੇ ਖੁਸ਼ ਹੋਣ, ਉਹਨਾਂ ਦਾ ਵੀ ਪਰਿਵਾਰ ਵਧੇ, ਮੇਰਾ ਮੰਨਣਾ ਹੈ।
ਹੂੰ। ਬਿਲਕੁਲ, ਤਾਂ ਬਿਲਕੁਲ ਅਭੈ ਜੀ, ਅੱਜ ਦੀ ਖਾਸ ਜਿਹੜੀ ਗੱਲਬਾਤ ਸੁਣਨਾ ਇੱਥੋਂ ਤੱਕ ਸੀਮਿਤ ਸੀ।
Thank you so much.
ਤਾਂ ਲਗਾਤਾਰ ਖਾਸ ਗੱਲਬਾਤ ਵਾਸਤੇ ਜੁੜੇ ਰਹੋ Punjab Haryana live. ਧੰਨਵਾਦ।